ਮੌਤਾਂ ਨੇ ਉਹ ਹੋ ਰਹੀਆਂ ਨੇ ਤੇ ਪਰ ਉੱਥੇ ਹੀ ਜੇਕਰ ਗੱਲ ਕਰੀਏ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੀ, ਤਾਂ ਉੱਥੇ ਬਹੁਤ ਹੀ ਨਾਮੀ ਹਸਤੀਆਂ ਦੇ ਜਿਹੜੇ ਮੋਬਾਈਲ ਨੇ ਉਹ ਵੀ ਚੋਰੀ ਹੋਏ ਨੇ ਤੇ ਕੁਝ ਕੁ ਵਾਇਲਟ ਨੇ ਜਿਹੜੇ ਉਹ ਵੀ ਚੋਰੀ ਹੋਏ ਨੇ। ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਸਾਡੇ ਪੰਜਾਬ ਦੀ ਇਹੋ ਜਿਹੇ ਭਾਵਕ ਸਮੇਂ ਤੇ ਜਿੱਥੇ ਕਿ ਸਭ ਲੋਕਾਂ ਦਾ ਧਿਆਨ ਜਿਹੜਾ ਸੀ ਇੱਕ ਪਾਸੇ ਸੀ ਤੇ ਨਾਲ ਹੀ ਉਹਨਾਂ ਨੇ ਉੱਥੇ ਜਿਹੜੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਲੋਕ। ਬੜੀ ਹੀ ਸ਼ਰਮਨਾਕ ਗੱਲ ਹੈ ਕਿ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉੱਥੇ ਕਿਹੜੀ ਸਮੇਂ ਕਿਹੜੀ ਘਟਨਾ ਨੂੰ ਤੁਸੀਂ ਅੰਜਾਮ ਦੇ ਰਹੇ ਹੋ। ਸੋ ਦੋਸਤੋ, ਇਸੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ aone punjabi tv ਤੇ।
ਧੰਨਵਾਦ ਜੀ, ਸ਼ੁਕਰੀਆ।
ਜੀ, ਕੀ ਕਹਿਣਾ ਚਾਹੋਗੇ ਜੀ, ਰਾਜਵੀਰ ਜਵੰਦਾ ਦੇ ਇਸ ਅੰਤਿਮ ਸੰਸਕਾਰ ਤੇ ਜਿਹੜੇ ਸੈਲੀਬ੍ਰਿਟੀ ਦੇ ਫੋਨ ਹੈ ਉਹ ਚੋਰੀ ਹੋ ਚੁੱਕੇ ਨੇ?
ਹਾਂਜੀ, ਉਹ ਤੁਹਾਡੇ ਕਹਿਣ ਵਾਂਗੂ ਬਹੁਤ ਹੀ ਮਤਲਬ ਸ਼ਰਮਨਾਕ ਗੱਲ ਹੈਗੀ ਜਿਹੜੀ ਇਸ ਤਰ੍ਹਾਂ ਦੇ ਸਮੇਂ ਦੇ ਵਿੱਚ ਵੀ ਚੋਰ ਨੇ ਜਿਹੜੇ ਆਪਦੀਆਂ ਸਰਗਰਮੀਆਂ ਹਨਾ ਰੱਖਦੇ ਨੇ।
ਹੂੰ ਹੂੰ
ਮਤਲਬ ਬਹੁਤ ਹੀ ਨਿੰਦਾ ਕਰਨ ਵਾਲੀ ਘਟਨਾ ਤੇ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਬਹੁਤ ਹੀ ਵੱਡਾ ਮਤਲਬ ਸਾਡਾ ਇੱਕ ਜਿਹੜਾ ਭਰਾ ਸੀਗਾ ਉਹ ਤੁਰ ਗਿਆ ਸੀਗਾ। ਇਸ ਕਰਕੇ ਇਹ ਜਿਹੜੀਆਂ ਇਹ ਸ਼ੌਕਿੰਗ ਘਟਨਾਵਾਂ ਨੇ, ਇਹਦੇ ਵਿੱਚ ਵੀ ਜੇ ਚੋਰ ਉਚੱਕੇ ਆਪਦੀਆਂ ਕਾਰਗੁਜ਼ਾਰੀਆਂ ਤੋਂ ਬਾਜ ਨਹੀਂ ਆਉਂਦੇ, ਫਿਰ ਇਹਨਾਂ ਨੂੰ ਰੱਬ ਹੀ ਰਾਖਾ ਕਹਿ ਸਕਦੇ ਹਾਂ।
ਜੀ।
ਨਹੀਂ ਹੋਣਾ ਚਾਹੀਦਾ ਸੀ। ਗੱਲ ਕਰ ਹੁਣ ਤੁਸੀਂ ਲਾਓ ਵੀ 150 ਤੋਂ ਉੱਪਰ ਮੋਬਾਈਲ ਤੇ 5-10 ਲੱਖ ਰੁਪਇਆ ਜੇਬਾਂ ਚੋਂ ਵੀ ਕੱਢ ਕੇ ਲੈ ਗਏ ਜੀ ਉਹਨਾਂ ਦੀਆਂ।
ਹੂੰ ਜੀ ਬਿਲਕੁਲ।
ਮਤਲਬ ਜੇਬਾਂ ਵੀ ਕੱਟ ਲਈਆਂ, ਮੋਬਾਈਲ ਵੀ ਕੱਟ ਲਏ, ਕਿਉਂਕਿ ਉਹਨਾਂ ਦਾ ਬੇਨਤੀ ਉਹ ਇਹ ਕਰੀ ਜਾਂਦੇ ਆ ਵੀ ਸਾਨੂੰ ਯਾਰ ਮੋਬਾਈਲ ਤਾਂ ਘੱਟ ਤੋਂ ਘੱਟ ਦੇ ਦਿਓ, ਉਹਦੇ ਵਿੱਚ ਸਾਡੀ ਸਾਰੀ ਪਰਸਨਲ ਲਾਈਫ, ਸਾਰਾ ਬਿਜ਼ਨਸ ਸੰਬੰਧਿਤ ਮਸਲੇ, ਹੋਰ ਫੋਟੋਆਂ, ਹੋਰ ਵੀਡੀਓਆਂ, ਕਾਫੀ ਕੁਝ।
ਹੂੰ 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 ਹੂੰ
ਅੱਜ ਕੱਲ੍ਹ ਹਰ ਇੱਕ ਚੀਜ਼ ਅਗਲਾ ਫੋਨ ਦੇ ਵਿੱਚ ਹੀ ਸੇਵ ਕਰਦਾ ਜੀ। ਮਤਲਬ ਇਸ ਤਰ੍ਹਾਂ ਉਹ ਕਹਿੰਦੇ ਪੈਸਿਆਂ ਦੇ ਚੱਕਰ ਨਹੀਂ ਹੈਗਾ ਸਾਡਾ, ਜੇ ਸਾਡਾ ਡਾਟਾ ਚੋਰੀ ਹੋ ਜਾਂਦਾ ਇਹਦੀ ਸਾਨੂੰ ਜ਼ਿਆਦਾ ਘਾਟ ਹੈ।
ਜੀ ਬਿਲਕੁਲ। ਹੂੰ ਹੂੰ
ਕਾਫੀ ਲੋਕਾਂ ਨੇ ਤਾਂ ਮਤਲਬ ਜਿਹੜੀਆਂ ਇਹ ਲੋਕੇਸ਼ਨਾਂ ਲਾਈਆਂ ਹੋਈਆਂ ਸੀ ਆਉਣ ਜਾਣ ਦੇ ਰਸਤੇ, ਉਹ ਨਹੀਂ ਵਿਚਾਰੇ ਭਟਕਦੇ ਫਿਰਦੇ ਰਹੇ।
ਜੀ।
ਇਸ ਕਰਕੇ ਮਤਲਬ ਕਾਫੀ ਜਿਹੜੀ ਇਹ ਦੁਖਦਾਈ ਘਟਨਾ ਦੇ ਵਿੱਚ ਦੁਖਦਾਈ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ, ਬਹੁਤ ਹੀ ਘਾਟੇਵੰਦ ਮਤਲਬ ਇਹ ਹੋਇਆ।
ਹੂੰ
ਨਹੀਂ ਹੋਣਾ ਚਾਹੀਦਾ ਸੀ। ਸਰਕਾਰ ਨੂੰ ਵੀ ਚਾਹੀਦਾ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਚੋਰੀ ਦੀਆਂ, ਇਹਨਾਂ ਦੇ ਉੱਤੇ ਸਰਕਾਰ ਨੱਥ ਪਾਉਣ ਦੀ ਕੋਸ਼ਿਸ਼ ਕਰੇ।
ਹੂੰ ਜੀ ਬਿਲਕੁਲ। ਪਰ ਉੱਥੇ ਜੇ ਅਸੀਂ ਗੱਲ ਕਰਦੇ ਹਾਂ ਸਾਡੇ ਜਿਹੜੇ ਸੈਲੀਬ੍ਰਿਟੀਆਂ ਦੀ, ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਇਹੋ ਜਿਹੇ ਮੌਕੇ ਤੇ ਜਾਂਦੇ ਹਾਂ ਤਾਂ ਬੜੀ ਮੰਦਭਾਗੀ ਗੱਲ ਹੁੰਦੀ ਹੈ। ਜਦੋਂ ਤੁਸੀਂ ਕਿਸੇ ਸੰਸਕਾਰ ਤੇ ਜਾਂਦੇ ਹੋ, ਇਮੋਸ਼ਨਲ ਹੁੰਦੇ ਹੋ, ਇੰਨਾ ਭੀੜ ਭੜੱਕਾ ਹੁੰਦਾ, ਇਕੱਠ ਹੁੰਦਾ ਤੇ ਲਗਾਤਾਰ ਉੱਥੇ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ। ਪੰਜਾਬ 'ਚ ਰਹਿ ਕੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਇੱਕ ਕਹਿੰਦੇ ਨੇ ਕਿ ਮਾੜੀ ਗੱਲ ਹੈ ਕਿ ਜਿੱਥੇ ਕਿ ਜੇ ਅਸੀਂ ਕਿਸੇ ਦੇ ਸੋਗ ਦੇ ਵਿੱਚ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਖੜਦਾ, ਤੇ ਮੈਨੂੰ ਨਹੀਂ ਲੱਗਦਾ ਕਿ ਅਗਲੀ ਵਾਰ ਜੇ ਕਿਤੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਪਰਮਾਤਮਾ ਕਰੇ ਸੁੱਖ ਸ਼ਾਂਤੀ ਰਵੇ, ਪਰ ਕੋਈ ਜਾਵੇਗਾ ਨਹੀਂ।
150।
ਹਾਂਜੀ, ਦੇਖੋ ਗੱਲ ਇਹ ਹੈ ਵੀ ਸਰਕਾਰ ਨੂੰ ਵੀ ਥੋੜਾ ਜਿਹਾ ਨਾ ਇਸ ਤਰ੍ਹਾਂ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਪਸ਼ੂਆਂ ਵਾਲਾ ਕੰਮ ਹੈ ਜਿਹੜਾ, ਆਪਾਂ ਫੇਰ ਉਸੇ ਗੱਲ ਤੇ ਆਉਂਦੇ ਹਾਂ ਵੀ ਜਿਹੜਾ ਆਵਾਰਾ ਪਸ਼ੂਆਂ ਦੇ ਵਾਸਤੇ ਮਤਲਬ ਇਹਨਾਂ ਨੇ ਕੋਈ ਅਜੇ ਤਾਈਂ ਠੋਸ ਰਣਨੀਤੀ ਨਹੀਂ ਬਣਾਈ। ਕਿੰਨੇ ਦਿਨਾਂ ਦੀ ਇਹ ਘਟਨਾ ਹੋ ਗਈ, ਸਰਕਾਰ ਦਾ ਕੋਈ ਬਹੁਤਾ ਵਧੀਆ ਬਿਆਨ ਨਹੀਂ ਆਇਆ। ਜਿਹੜੇ ਸਾਡੀਆਂ ਸੈਲੀਬ੍ਰਿਟੀਆਂ ਨੇ ਰੋਜ਼ ਇਸ ਗੱਲ ਦੇ ਉੱਤੇ ਚਿੰਤਾ ਜ਼ਾਹਰ ਕਰ ਰਹੀਆਂ ਨੇ। ਸਾਡੇ ਮਾਨਸਾ ਵੀ ਇੱਕ ਐਕਸੀਡੈਂਟ ਹੋ ਗਿਆ ਜਿਹਦੇ ਵਿੱਚ ਇੱਕ ਐਂਬੂਲੈਂਸ ਦੇ ਡਰਾਈਵਰ ਦੀ ਮੌਤ ਹੋ ਗਈ, ਇੱਕ ਬਾਈਕ ਵਾਲੇ ਦੀ ਮਤਲਬ ਹੋ ਗਈ। ਆਵਾਰਾ ਪਸ਼ੂ ਉਸੇ ਤਰ੍ਹਾਂ ਹੀ ਸੜਕ ਤੇ ਸਾਹਮਣੇ ਆ ਗਏ ਜਿਹਦੇ ਕਰਕੇ ਇਹ ਹੋ ਗਿਆ। ਹੋਰ ਇਹ ਕਿੰਨੀ ਲੱਖਾਂ ਹੀ ਘਟਨਾਵਾਂ ਵਾਪਰੀ ਜਾਂਦੀਆਂ ਨੇ ਤੇ ਵਾਪਰਦੀਆਂ ਰਹਿਣਗੀਆਂ, ਪਰ ਇਹਦੇ ਉੱਤੇ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਰਾਜਨੀਤੀ ਕਰਨੋਂ ਨਹੀਂ ਹਟਦੀਆਂ। ਇੱਕ ਵਾਰੀ ਇੱਕ ਰਾਜਕਰਦਾ ਪਾਰਟੀ ਦੇ ਕਿਸੇ ਵੱਡੇ ਕੈਬਨਿਟ ਮੰਤਰੀ ਨੇ ਕਿਹਾ ਸੀ ਵੀ ਜੇ ਸਲਾਟਰ ਜੇ ਇਹ ਚਲਾਉਂਦੇ ਨੇ ਤਾਂ ਪਹਿਲਾ ਟਰੱਕ ਅਸੀਂ ਆਪਣੇ ਵੱਲੋਂ ਭੇਜਾਂਗੇ। ਗੱਲ ਕਰ ਉਹ ਗੱਲ ਵਿੱਚ ਹੀ ਰਹਿ ਗਈ ਕਿਉਂਕਿ ਉਹਦੇ ਉੱਤੇ ਰਾਜਨੀਤੀ ਭਾਰੂ ਹੋ ਗਈ, ਰਾਜਨੀਤਿਕ ਆਕਾਵਾਂ ਨੇ ਅੱਖਾਂ ਕੱਢੀਆਂ, ਇਸ ਕਰਕੇ ਉਹਨੂੰ ਚੁੱਪ ਹੋਣਾ ਪੈ ਗਿਆ। ਲੋਕ ਮਤਲਬ ਇਹਨਾਂ ਚੀਜ਼ਾਂ ਤੋਂ ਬਹੁਤ ਪੀੜਤ ਨੇ। ਚਾਹੀਦਾ ਇਹ ਹੈ ਵੀ ਹੱਲ ਹੋਵੇ ਕੋਈ ਤਾਂ ਕਿ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ, ਤਾਂ ਹੀ ਫਿਰ ਫੋਨ ਚੋਰੀ ਵਾਲੀ ਗੱਲ ਇਹਦੇ ਨਾਲ ਹੀ ਸੰਬੰਧਿਤ ਹੋ ਗਈ ਜੀ। ਜੇ ਇਹ ਘਟਨਾ ਹੀ ਨਾ ਵਾਪਰਦੀ ਤਾਂ ਉਹਨਾਂ ਨੇ ਨਾ ਹੀ ਸਾਰਿਆਂ ਨੇ ਇਕੱਠਾ ਹੋਣਾ ਸੀ ਤੇ ਨਾ ਹੀ ਫੋਨ ਚੋਰੀ ਹੋਣੇ ਸੀਗੇ। ਮਤਲਬ ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਕਾਫੀ ਮਤਲਬ ਗੌਰ ਮੰਗਦਾ ਹੈ ਸਮਾਜ ਸਾਡਾ। ਸਰਕਾਰਾਂ ਪਤਾ ਨਹੀਂ ਕਿਉਂ ਇਹਦੇ ਉੱਤੇ ਇੱਕ ਸਿਆਸੀ ਮਤਲਬ ਵੋਟ ਬੈਂਕ ਦੀ ਰਾਜਨੀਤੀ ਕਰਨ ਦੇ ਕਰਕੇ ਇਹਦੇ ਉੱਤੇ ਕੋਈ ਠੋਸ ਕਾਰਵਾਈ ਨਹੀਂ ਕਰ ਰਹੀਆਂ। ਲੋਕ ਕਾਫੀ ਇਹਨਾਂ ਚੀਜ਼ਾਂ ਤੋਂ ਉਹ ਪੀੜਤ ਨੇ, ਮਤਲਬ ਲੋਕ ਚਾਹੁੰਦੇ ਨੇ ਮੈਡਮ ਵੀ ਇਹਨਾਂ ਦਾ ਇੱਕ ਪਾਸਾ ਹੋਵੇ, ਕਿਉਂਕਿ ਪਹਿਲਾਂ ਦੀ ਤਰ੍ਹਾਂ ਹੋਵੇ, ਕੋਈ ਏਜ ਹੁੰਦੀ ਪਹਿਲਾਂ ਨਾ ਜਿਹੜੇ ਇਸ ਤਰ੍ਹਾਂ ਦੇ ਆਵਾਰਾ ਪਸ਼ੂ ਹੁੰਦੇ ਸੀਗੇ, ਚਾਹੇ ਉਹ ਪਾਲਤੂ, ਉਹਨਾਂ ਦੀ ਇੱਕ ਏਜ ਹੁੰਦੀ ਸੀ ਵੀ ਉਹ ਇੰਨੀ ਏਜ ਤੋਂ ਵੱਧ ਵਾਲਾ ਜਿਹੜਾ ਉਹ ਸਲੈਟਰ 'ਚ ਜਾਊਗਾ, ਇੰਨਾ ਵਾਲਾ ਗਊਸ਼ਾਲਾ 'ਚ ਜਾਊਗਾ। ਮਤਲਬ ਕਾਫੀ ਉਹਨਾਂ ਦੀ ਇੱਕ ਰਣਨੀਤੀ ਜੀ ਹੁੰਦੀ ਸੀ। ਉਹ ਰਣਨੀਤੀ ਨੂੰ ਵਿੱਚ ਹੀ ਛੱਡ ਕੇ ਹੁਣ ਮਤਲਬ ਸੜਕਾਂ ਦੇ ਉੱਤੇ ਛੱਡਣ ਲੱਗ ਗਏ। ਇਹਦੇ ਕਰਕੇ ਘਟਨਾਵਾਂ ਨੇ ਜਿਹੜੀਆਂ ਰੋਜ਼ਾਨਾ ਆਪਣੇ ਸੁਣਨ ਦੇ ਵਿੱਚ ਆ ਰਹੀਆਂ ਨੇ ਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਮਤਲਬ ਆਪਣੀ ਜ਼ਿੰਦਗੀ ਤੋਂ ਹੱਥ ਧੋ ਰਹੇ ਆ।
ਉੱਥੇ ਗਰਮਾ ਗਰਮੀ ਦੇ ਵਿੱਚ ਕਈਆਂ ਦੇ ਵੀ ਜਿਹੜੇ ਨੇ ਬਿਆਨ ਸਾਹਮਣੇ ਆਏ ਨੇ ਕਿ ਜੇਕਰ ਕਿਸੇ ਨੂੰ ਗਊ ਮਾਤਾ ਦੇ ਨਾਲ ਜ਼ਿਆਦਾ ਪਿਆਰ ਹੈ ਜਾਂ ਗਊ ਮਾਤਾ ਨੂੰ ਕੋਈ ਕਹਿੰਦਾ ਵੀ ਇਹ ਸਾਡੀ ਮਾਂ ਹੈ, ਕਹਿੰਦੇ ਉਹਨਾਂ ਦੇ ਘਰ ਉਹਨਾਂ ਦੇ ਗੇਟ ਦੇ ਨਾਲ ਗਾਂ ਬੰਨ ਕੇ ਆਓ, ਜਿਨ੍ਹਾਂ ਨੂੰ ਜ਼ਿਆਦਾ ਪਿਆਰ ਹੈ ਗਾਂ ਦੇ ਨਾਲ।
ਹਾਂਜੀ, ਦੇਖੋ ਚਾਹੀਦਾ ਤਾਂ ਹੈਗਾ ਜਿਹੜਾ ਵੀ ਕੋਈ ਡੌਗ ਪ੍ਰੇਮੀ ਹੈ ਜਾਂ ਕੋਈ ਐਨੀਮਲ ਪ੍ਰੇਮੀ ਹੈ, ਉਹ ਆਪਦੇ ਕਬਜ਼ੇ ਦੇ ਵਿੱਚ ਆਪਦੀ ਜਗ੍ਹਾ ਦੇ ਵਿੱਚ ਰੱਖ ਕੇ ਕਿੰਨਾ ਵੀ ਪ੍ਰੇਮ ਕਰ ਸਕਦਾ ਹੈ। ਇਹ ਸੜਕਾਂ ਦੇ ਉੱਤੇ ਮਤਲਬ ਇਹਨਾਂ ਨਾਲ ਕਾਹਦਾ ਪ੍ਰੇਮ ਹੋ ਗਿਆ ਜੀ? ਜਿਹੜਾ ਮਨੁੱਖ ਜਾਤੀ ਦੇ ਨਾਲ ਮਤਲਬ ਦੁਸ਼ਮਣੀ ਕਹਿ ਲੋ, ਮਨੁੱਖ ਜਾਤੀ ਦੀ ਜਾਨ ਦਾ ਖੌਅ ਬਣ ਰਿਹਾ, ਉਹਦੇ ਨਾਲ ਕਾਹਦੀ ਆਪਾਂ ਮਤਲਬ ਦੋਸਤੀ ਕਹਿ ਸਕਦੇ ਹਾਂ।
ਨਹੀਂ ਹੋਣੀ ਚਾਹੀਦੀ ਔਰ ਥੋੜਾ ਜਿਹਾ ਇਹਨਾਂ ਲੋਕਾਂ ਨੂੰ ਸੱਭਿਅਕ ਸਮਾਜ ਦਾ ਅੰਗ ਬਣਨਾ ਚਾਹੀਦਾ ਤਾਂ ਕਿ ਜਿਹੜੇ ਸਾਡੇ ਲੋਕ ਨੇ ਮਤਲਬ ਉਹ ਆਪਣੀ ਜਾਨ ਤੋਂ ਹੱਥ ਨਾ ਧੋਣ। ਮਨੁੱਖੀ ਜ਼ਿੰਦਗੀ ਵਾਰ-ਵਾਰ ਹੱਥ ਨਹੀਂ ਆਉਂਦੀ। ਇਸ ਕਰਕੇ ਕਈ ਬੱਚਿਆਂ ਦੇ ਪਿਤਾ, ਮਾਵਾਂ ਦੇ ਪੁੱਤ ਤੇ ਸਾਡੀਆਂ ਭੈਣਾਂ ਦੇ ਭਰਾ ਮਤਲਬ ਜ਼ਿੰਦਗੀਆਂ ਤੋਂ ਹੱਥ ਧੋ ਗਏ। ਉਹਦੇ ਨਾਲੋਂ ਸਾਨੂੰ ਅਸੀਂ ਫਿਰ ਕਹਿੰਦੇ ਹਾਂ ਵੀ ਅਵਾਰਾ ਪਸ਼ੂ ਕੀਮਤੀ ਨਹੀਂ ਹਨ, ਅਵਾਰਾ ਪਸ਼ੂਆਂ ਦਾ ਇੱਕ ਪਾਸਾ ਕੀਤਾ ਜਾਣਾ ਚਾਹੀਦਾ, ਕਿਉਂਕਿ ਚਾਈਨਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੈਗਾ, ਹੋਰਾਂ ਥਾਵਾਂ ਦੇ ਉੱਤੇ ਕਾਫੀ ਕੁਝ ਹੈਗਾ। ਜਿਹੜੇ ਅਵਾਰਾ ਪਸ਼ੂ ਨੇ ਜਾਂ ਮਤਲਬ ਇਸ ਤਰ੍ਹਾਂ ਦੇ ਪਸ਼ੂ ਨੇ ਉਹਨਾਂ ਨੂੰ ਉਹ ਖਰੀਦਦੇ ਨੇ। ਇਹਦੇ ਨਾਲ ਸਾਡੀ ਮਾਲੀ ਹਾਲਤ ਵੀ ਦੇਸ਼ ਦੀ ਠੀਕ ਹੋ ਸਕਦੀ ਹੈ ਤੇ ਸਾਡੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਵੀ ਬਚ ਸਕਦੀਆਂ ਨੇ।
ਜੀ ਜੀ ਬਿਲਕੁਲ, ਪਰ ਉੱਥੇ ਸੁਖਬੀਰ ਬਾਦਲ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਪੀਲ ਵੀ ਕੀਤੀ ਹੈ।
2 ਰੁਪਏ ਦੀ ਇੱਕ ਹੈ, ਕੱਢ ਲੈ ਕਿੰਨੀਆਂ ਲੈਣੀਆਂ। ਹਾਂ ਹਾਂ, ਦੇਖੋ ਜੀ, ਅਪੀਲ ਕੀਤੀ ਹੈ, ਚੰਗੀ ਗੱਲ ਹੈ। ਅਪੀਲ ਕੋਈ ਵੀ ਹੈ ਮਤਲਬ ਕੈਦੀ ਛੱਡਿਆ ਜਾਣਾ ਚਾਹੀਦਾ ਜਿਹਦੀ ਸਜ਼ਾ ਪੂਰੀ ਹੁੰਦੀ ਹੈ।
ਜੀ
ਗੱਲ ਕਰ ਇਹ ਹੈ ਜੀ ਵੀ ਇਕੱਲੇ ਬੰਦੀ ਸਿੰਘ ਸਾਡੇ ਰੋਜ਼ ਆਪਾਂ ਕਹਿੰਦੇ ਆ ਵੀ 5 8000 ਤੋਂ ਉੱਪਰ ਸਾਡਾ ਬੰਦਾ ਮਤਲਬ ਬਾਹਰਲੇ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹ ਵੀ ਛੱਡਿਆ ਜਾਣਾ ਚਾਹੀਦਾ।
ਹੂੰ ਜੀ
ਸਾਡੀਆਂ ਜੇਲ੍ਹਾਂ ਦੇ ਵਿੱਚ ਲੱਖਾਂ ਨੌਜਵਾਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਕ੍ਰਾਈਮ ਛੋਟੇ ਸੀਗੇ, ਉਹਨਾਂ ਨੂੰ ਵੀ ਛੱਡਿਆ ਜਾਣਾ ਚਾਹੀਦਾ।
ਜੀ ਹੂੰ
ਇਹ ਨਹੀਂ ਹੈ ਵੀ ਇਕੱਲੇ ਕੁਝ ਗਿਣਤੀ ਦੇ ਬੰਦੇ ਨੇ, ਮਤਲਬ ਜੇਲ੍ਹਾਂ ਨੂੰ ਖਾਲੀ ਕੀਤਾ ਜਾਣਾ ਚਾਹੀਦਾ।
ਹੂੰ
ਜੇਲ੍ਹਾਂ ਦੇ ਵਿੱਚ ਜਿਹੜੇ ਅਣਮਨੁੱਖੀ ਤਸ਼ੱਦਦ ਨੇ ਉਹ ਬੰਦ ਹੋਣੇ ਚਾਹੀਦੇ ਨੇ ਤੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੀਆਂ ਕੈਦਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਵੀ ਛੱਡਿਆ ਜਾਣਾ ਚਾਹੀਦਾ, ਚਾਹੇ ਉਹ ਬੰਦੀ ਹੈ ਚਾਹੇ ਬੇਬੰਦੀ ਹੈ।
ਹੂੰ ਹੂੰ ਹੂੰ
ਮਤਲਬ ਬੰਦੀ ਆਪਾਂ ਇੱਕ ਕੈਦੀ ਨੂੰ ਹੀ ਕਹਿੰਦੇ ਆ, ਕੈਦੀ ਸਾਰੇ ਛੱਡੇ ਜਾਣੇ ਚਾਹੀਦੇ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਕ੍ਰਾਈਮ ਛੋਟੇ ਸੀ, ਜ਼ਮਾਨਤਾਂ ਕਰਾਉਣ ਯੋਗ ਨਹੀਂ ਹਨ, ਉਹਨਾਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ।
ਹੂੰ ਹੂੰ ਹੂੰ
ਮਤਲਬ ਬੜੀ ਅੱਛੀ ਗੱਲ ਹੈ। ਇਹਨਾਂ ਦੇ ਰਾਜ ਦੇ ਵਿੱਚ, ਆਪਦੇ ਰਾਜ ਦੇ ਵਿੱਚ ਨਹੀਂ ਇਹਨਾਂ ਨੇ ਛੱਡੇ, ਆਪਦੇ ਰਾਜ ਦੇ ਵਿੱਚ ਲੱਖਾਂ ਮੁੰਡਿਆਂ ਦੇ ਉੱਤੇ ਪਰਚੇ ਪਾ ਕੇ ਇਹਨਾਂ ਨੇ ਅੰਦਰ ਕੀਤੇ, ਉਹ ਆਹ ਨੇ ਉਹ ਗਿਣ ਲੈ ਯਾਰ।
ਜੀ ਬਿਲਕੁਲ, ਪਰ ਉੱਥੇ ਜੇਕਰ ਗੱਲ ਕਰਦੇ ਆ ਕੱਲ ਬੀਤੀ ਰਾਤ ਕਰਵਾ ਚੌਥ ਦੇ ਉੱਤੇ ਕਈਆਂ ਦੇ ਘਰਾਂ ਦੇ ਵਿੱਚ ਬਟਾਲਾ ਦੇ ਚੌਂਕ ਦੇ ਵਿੱਚ
ਹਾਂ, ਉਹ ਦੇਖਦੇ ਆ, ਖੜ ਜਾ ਯਾਰ।
ਜਿਹੜੀ ਕਹਿੰਦੇ ਨੇ ਕਿ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ, 4 ਲੋਕ ਜ਼ਖਮੀ ਹੋ ਗਏ ਨੇ ਤੇ 2 ਲੋਕਾਂ ਦੀ ਜਿਹੜੀ ਉੱਥੇ ਮੌਤ ਹੋ ਗਈ ਹੈ।
ਹਾਂ ਲੈ
ਪਰ ਜੇਕਰ ਅਸੀਂ ਗੱਲ ਕਰਦੇ ਹਾਂ ਸਰਕਾਰ ਦੀ, ਤਾਂ ਹਲੇ ਤੱਕ ਜਿਹੜੀ ਉੱਥੇ ਫਾਇਰਿੰਗ ਦੀ ਨਹੀਂ ਰੋਕਿਆ ਗਿਆ ਤੇ ਨਾ ਹੀ ਕਿਸੇ ਨੂੰ ਅਜਿਹੇ ਅਸਲੇ ਦੇ ਕੋਲੋਂ ਬੰਦਿਸ਼ ਕੀਤੀ ਗਈ ਹੈ।
210 ਆ ਲੈ ਲੈ, ਆ ਵੀ ਉਹੀ ਬਣਦੀ ਹੈ, ਇਹ ਵੀ ਇੱਕ ਹੀ ਗੱਲ ਹੈ ਕੋਈ। ਹਾਂਜੀ, ਦੇਖੋ ਮਤਲਬ ਇਹ ਜ਼ਰੂਰ ਜਿਹੜੇ ਹਥਿਆਰ ਚੱਕ ਕੇ ਨਾ ਜ਼ਿਆਦਾ ਲਹਿਰਾਉਂਦੇ ਫਿਰਦੇ ਨੇ, ਇਹਨਾਂ ਦੇ ਉੱਤੇ ਥੋੜੀ ਜਿਹੀ ਸਰਕਾਰ ਨੂੰ ਉਹ ਧਿਆਨ ਦੇਣਾ ਚਾਹੀਦਾ ਹੈਗਾ। ਮਤਲਬ ਜਿਹੜੀਆਂ ਇਹ ਫਾਇਰਿੰਗ ਦੀਆਂ ਘਟਨਾਵਾਂ ਨੇ ਜਾਂ ਨਿੱਜੀ ਦੁਸ਼ਮਣੀ ਦੀਆਂ ਘਟਨਾਵਾਂ ਨੇ, ਇੱਕ ਹੁੰਦੇ ਨੇ ਸਮਾਜ ਵਿਰੋਧੀ ਅਨਸਰ, ਉਹਨਾਂ ਦੀਆਂ ਘਟਨਾਵਾਂ ਨੇ, ਇਹਨਾਂ ਦੇ ਵਿੱਚ ਮੈਡਮ ਕਾਫੀ ਅੰਤਰ ਹੈ ਇਹਨਾਂ ਚੀਜ਼ਾਂ ਦਾ।
ਹੂੰ ਹੂੰ ਹੂੰ
ਜੇ ਕੋਈ ਕਿਸੇ ਦੇ ਨੌਜਵਾਨ ਲੜਕਿਆਂ ਦੀ ਆਪਸ ਦੇ ਵਿੱਚ ਰੰਜਿਸ਼ ਹੈ, ਇਹ ਈਗੋ ਦਾ ਹੀ ਮਸਲਾ ਹੁੰਦਾ, ਕੋਈ ਇਹਨਾਂ ਦਾ ਕੋਈ ਨਾ ਤਾਂ ਵੱਟ ਦਾ ਰੌਲਾ ਹੁੰਦਾ, ਨਾ ਘਰ ਦਾ ਰੌਲਾ ਹੁੰਦਾ।
ਹੂੰ
ਇਹਨਾਂ ਨੂੰ ਬਿਠਾ ਕੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਪੰਚਾਇਤਾਂ ਨੂੰ ਤੇ ਸਰਬ ਸਾਂਝੇ ਜਿਹੜੇ ਲੋਕ ਨੇ ਉਹਨਾਂ ਨੂੰ ਇਹਨਾਂ ਦੇ ਸਮਝੌਤੇ ਨੇ ਉਹ ਕਰਾਉਣੇ ਚਾਹੀਦੇ ਨੇ ਤੇ ਇਹਨਾਂ ਨੂੰ ਨੌਜਵਾਨੀ ਨੂੰ ਇੱਕ ਦੂਜੇ ਨੂੰ ਗੋਲੀਆਂ ਨਾਲ ਮਾਰਨ ਦੀ ਬਜਾਏ ਸਮਾਜ ਸੁਧਾਰਨ ਦੇ ਕੰਮਾਂ ਦੇ ਵਿੱਚ ਮਤਲਬ ਇਹਨਾਂ ਨੂੰ ਤਤਪਰ ਰਹਿਣਾ ਚਾਹੀਦਾ, ਜਿਹਦੇ ਨਾਲ ਸਾਡੇ ਸਮਾਜ ਦੀਆਂ ਬੁਰਾਈਆਂ ਨੇ ਜਿਹੜੀਆਂ ਉਹ ਦੂਰ ਕਰਾਉਣ ਦੇ ਵਿੱਚ ਇਹ ਅਹਿਮ ਯੋਗਦਾਨ ਹੈ ਜਿਹੜਾ ਉਹ ਪਾ ਸਕਦੇ ਨੇ।
ਜੀ ਹੂੰ
ਗੱਲ ਕਰ ਪਾਰਟੀਬਾਜ਼ੀ ਦੇ ਵਿੱਚ ਫਸਾ ਕੇ ਇਹਨਾਂ ਨੂੰ, ਨੌਜਵਾਨਾਂ ਨੂੰ ਮਤਲਬ ਇਸ ਤਰ੍ਹਾਂ ਦਾ ਇਹਨਾਂ ਦੇ ਅੰਦਰ ਜੋਸ਼ ਭਰ ਦਿੱਤਾ ਜਾਂਦਾ, ਜਿਹਦੇ ਨਾਲ ਇਹ ਮੌਤ ਨੂੰ ਜਾਂ ਮਾਰਨ ਨੂੰ ਮਤਲਬ ਟਿੱਚ ਸਮਝਣ ਲੱਗ ਜਾਂਦੇ ਨੇ। ਥੋੜੀ ਜਿਹੀ ਹੋਸ਼ ਦੀ ਲੋੜ ਹੈ। ਜੇ ਆਪਾਂ ਹੋਸ਼ ਨਾਲ ਇਹ ਕੰਮ ਕਰਾਈਏ ਤਾਂ ਇਹੀ ਨੌਜਵਾਨੀ ਹੈ ਜਿਹੜੀ ਸਾਡੇ ਸਮਾਜ ਦੇ ਪ੍ਰਤੀ ਵਧੀਆ ਜ਼ਿੰਮੇਵਾਰੀ ਵਾਲੇ ਕੰਮ ਕਰ ਸਕਦੀ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਸਾਡੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਮਾਨਸਾ ਤੋਂ ਰਜਿੰਦਰ ਜੀ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਨੇ। ਪਰ ਉੱਥੇ ਹੀ ਉਹਨਾਂ ਨੇ ਕਿਹਾ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਦੇ ਮੌਕੇ ਜਿਨ੍ਹਾਂ ਨੇ ਵੀ ਚੋਰੀ ਕੀਤੀ ਹੈ ਤੇ ਬਹੁਤ ਹੀ ਕੀਮਤੀ ਡਾਟਾ ਸਾਡਾ, ਕੋਈ ਪਰਸਨਲ ਲਾਈਫ ਦੀਆਂ ਪਿਕਚਰਸ ਹੁੰਦੀਆਂ ਨੇ ਜਾਂ ਸਿੰਗਰਸ ਦੇ ਕੁਝ ਨੋਟਸ ਹੁੰਦੇ ਨੇ, ਗਾਣੇ ਹੁੰਦੇ ਨੇ, ਕੋਈ ਕੰਟੈਕਟ ਹੁੰਦਾ, ਕੁਝ ਵੀ ਹੁੰਦਾ ਉਹਦੇ ਵਿੱਚ ਜਿਹੜਾ ਕਿ ਨਿਕਲ ਜਾਂਦਾ ਹੈ ਤੇ ਜਿਸ ਤੋਂ ਵੀ ਹਰ ਇੱਕ ਬੰਦੇ ਦਾ ਫੋਨ ਹੈ ਜਿਹੜਾ ਇੱਕ ਸਰੀਰ ਦਾ ਅੰਗ ਬਣ ਚੁੱਕਿਆ, ਜਿਹਦੇ ਨਾਲ ਸਾਨੂੰ ਕਾਫੀ ਸਾਰੀਆਂ ਨੁਕਸਾਨ ਵੀ ਹੁੰਦਾ ਜਦੋਂ ਉਹ ਚੀਜ਼ਾਂ ਸਾਡੇ ਤੋਂ ਮਿਸ ਹੁੰਦੀਆਂ ਨੇ। ਸੋ ਤੁਸੀਂ ਐਡਾ ਸ਼ਰਮਨਾਕ ਕੰਮ ਕੀਤਾ ਏ, ਕਿਤੇ ਤੁਸੀਂ ਅਫਸੋਸ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਤੁਸੀਂ ਇਹੋ ਜਿਹੀਆਂ ਜਿਹੜੀਆਂ ਜੇਬ ਕੱਟਣ ਦੀਆਂ ਹਰਕਤਾਂ ਕਿਸੇ ਮੇਲੇ ਦੇ ਵਿੱਚ ਚੰਗੀਆਂ ਲੱਗਦੀਆਂ ਨੇ, ਕਿਸੇ ਰੋਡ ਦੇ ਉੱਪਰ, ਬੱਸ ਸਟੈਂਡ ਦੇ ਉੱਪਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹਰਕਤਾਂ ਤੁਸੀਂ ਕਰਦੇ ਹੋ ਕਿਤੇ ਉਹ ਸੁਣਨ 'ਚ ਥੋੜ੍ਹੀਆਂ ਸਹਿਣ ਸ਼ਕਤੀ ਹੁੰਦੀ ਆ, ਪਰ ਅੰਤਿਮ ਸੰਸਕਾਰ ਦੇ ਮੌਕੇ ਨੌਜਵਾਨ ਦਾ ਜਾਣਾ, ਪਰਿਵਾਰ ਦਾ ਕੀ ਹਾਲ ਹੈ, ਸੈਲੀਬ੍ਰਿਟੀਆਂ ਦਾ ਆਉਣਾ, ਇਸ ਲਈ ਕਹਿੰਦੇ ਨੇ ਪੰਜਾਬ ਤੋਂ ਲੋਕਾਂ ਦਾ ਥੋੜ੍ਹਾ ਜਿਹਾ ਵਿਸ਼ਵਾਸ ਹੈ ਜਿਹੜਾ ਉੱਡਦਾ ਦਿਖਾਈ ਦਿੰਦਾ ਹੈ। ਉੱਥੇ ਨਾਲ ਹੀ ਸੁਖਬੀਰ ਬਾਦਲ ਨੇ ਅਮਿਤ ਸ਼ਾਹ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਛੱਡਿਆ ਜਾਵੇ। ਜਿਹੜੀ ਉਹਨਾਂ ਦੀ ਬਣਦੀ ਸਜ਼ਾ ਉਹ ਤਕਰੀਬਨ ਕੱਟ ਹੀ ਚੁੱਕੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲ ਅਪੀਲ ਵੀ ਕੀਤੀ ਹੈ। ਨਾਲ ਹੀ ਕੱਲ ਕਰਵਾ ਚੌਥ ਦੇ ਨਾਲ ਲੱਗਦੇ ਹੋਏ ਬਟਾਲਾ ਦੇ ਪਿੰਡ ਦੇ ਵਿੱਚ ਉੱਥੇ ਜਿਹੜੀ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ, 10 ਤੋਂ 12 ਫਾਇਰਿੰਗ ਕੀਤੀ ਗਈ, 2 ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਤੇ 4 ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਦਾ ਕਿ ਜ਼ੇਰੇ ਇਲਾਜ ਬਟਾਲਾ ਦੇ ਵਿੱਚ ਚੱਲ ਰਿਹਾ ਹੈ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਸਰਕਾਰ ਤੇ ਇੱਥੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸਰਕਾਰ ਇਹਨਾਂ ਨੂੰ ਨਕੇਲ ਕਿਉਂ ਨਹੀਂ ਪਾਉਂਦੀ? ਖਿਲੌਣਿਆਂ ਦੀ ਤਰ੍ਹਾਂ ਹਰ ਇੱਕ ਦੇ ਹੱਥ ਦੇ ਵਿੱਚ ਅਸਲਾ ਹੈ, ਸਹਿਣ ਸ਼ਕਤੀ ਖਤਮ ਹੋ ਗਈ ਹੈ। ਜਦੋਂ ਵੀ ਕਿਸੇ ਨਾਲ ਕੋਈ ਈਰਖਾ ਹੁੰਦਾ ਜਾਂ ਤਾਂ ਰਾਹ ਘੇਰ ਕੁੱਟਮਾਰ ਕਰ ਦਿੰਦੇ ਨੇ ਜਾਂ ਫਿਰ ਫਾਇਰਿੰਗ ਕਰ ਦਿੰਦੇ ਨੇ। ਸੋ ਸੋਚਣ ਵਾਲੀ ਗੱਲ ਇਹ ਹੈ ਕਿ ਸਰਕਾਰ ਇਹਨਾਂ ਤੇ ਨਕੇਲ ਕਦੋਂ ਪਾਊਗੀ, ਇਹ ਨਾਜਾਇਜ਼ ਅਸਲਾ ਕਦੋਂ ਬੰਦ ਹੋਵੇਗਾ? ਸੋ ਦੋਸਤੋ, ਇਹ ਸੀ ਅੱਜ 11 ਵਜੇ ਦੀ ਲਾਈਵ ਦੀ ਅਪਡੇਟ। ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ। ਤੁਸੀਂ ਦੇਖਦੇ ਰਹੋ aone punjabi tv। ਸਤਿ ਸ਼੍ਰੀ।